ਤੇ ਇੱਧਰ ਸਰਦਾਰ ਸਾਹਿਬ ਅੱਜ ਆਪਣੇ ਕੰਮ ਤੋਂ ਆਏ ਸੀ ਤੇ ਬਸ ਕੰਮਕਾਰ ਇਸ ਤਰ੍ਹਾਂ ਹੀ ਚੱਲਦੇ ਰਹਿਣ, ਵਾਹਿਗੁਰੂ ਰੌਣਕਾਂ ਲਾਈ ਰੱਖੇ। ਤੇ ਇਸੇ ਤਰ੍ਹਾਂ ਸਰਦਾਰ ਸਾਹਿਬ ਨੇ ਆਪਣੇ ਫਿਰ ਲਾਡਲੇ ਨੂੰ ਕੀਤਾ ਪਿਆਰ। ਤੇ ਅੱਜ ਸੰਗਰਾਂਦ ਸੀ ਤੇ ਚਲੋ ਬਾਕੀ ਤੁਸੀਂ ਸਾਰਾ ਵਲੌਗ ਵੇਖਿਓ, ਅੱਗੇ ਬਣੇ ਰਹੋ। ਤੇ ਮੇਰੇ ਬੱਚੇ ਕਹਿੰਦੇ ਨੇ ਗੱਡੀ ਬਹੁਤ ਮਹਿੰਗੀ ਹੈ, ਵੈਸੇ ਮੈਨੂੰ ਨਹੀਂ ਪਤਾ, ਤੁਸੀਂ ਦੱਸਿਓ ਕਿਹੜੀ ਗੱਡੀ ਸੀ।
तुम्हारा जो गाड़ी लगा उसके आगे वाला, आगे के आगे वाला, गली के पहले, मतलब गुरुद्वारा के जस्ट सामने हो गया।
ਮਨੀ, ਮੇਰੀ ਗੱਲ ਸੁਣ।
ਦੇ ਦੇ ਦਿੱਤਾ।
ਕਿਆ ਕਹੀਐ ਐਸੇ ਲੋਕਨ ਸਿਉ, ਕਿਆ ਕਹੀਐ। ਹਰ ਜਸ ਸੁਣੇ ਨਾ ਹਰ ਗੁਣ ਗਾਵੇ। ਹਰ ਜਸ ਸੁਣੇ ਨਾ ਹਰ ਗੁਣ ਗਾਵੇ। ਬਾਤਨ ਹੀ ਅਸਮਾਨ।
ਦੋਵਾਂ ਭੈਣਾਂ ਦੀ ਜੋੜੀ ਕਿੰਨੀ ਪਿਆਰੀ ਲੱਗਣ ਦੀ, ਇਸੇ ਤਰ੍ਹਾਂ ਇਹਨਾਂ ਦੀ ਜੋੜੀ ਬਣੀ ਰਵੇ, ਵਾਹਿਗੁਰੂ ਇਹਨਾਂ ਨੂੰ ਸਿਹਤ ਸਲਾਮਤੀ ਬਖਸ਼ੇ।
ਬਾਤਨ ਹੀ ਅਸਮਾਨ ਗਿਰਾਵੇ, ਅਸਮਾਨ ਗਿਰਾਵੇ, ਅਸਮਾਨ ਗਿਰਾਵੇ, ਅਸਮਾਨ ਗਿਰਾਵੇ। ਐਸੇ ਲੋਕਨ ਸਿਉ ਕਿਆ ਕਹੀਐ।
ਸਾਚੇ ਸਾਹਿਬਾ ਕਿਆ ਨਹੀਂ ਕਰਤੇ, ਕਰਤਾ ਤੇਰੇ ਸਭ ਕੁਛ ਹੈ ਜਿਸ ਤੇ ਨਿਰਸੁਖਾ। ਸਦਾ ਸਿਫਤ ਸਲਾਹ ਤੇਰੀ ਨਾਮ ਮਨ ਵਸਾ। ਨਾਮ ਜਿਨ ਕੇ ਮਨ ਵਸਿਆ ਵਾਜੇ ਸ਼ਬਦ ਕਬੀਰ। ਕਹੇ ਨਾਨਕ ਸੱਚੇ ਸਾਹਿਬ ਕਾ ਨਹੀਂ ਕਰਤੇ ਸਾਚਾ। ਤੁਮਰੀ ਗਤ ਮਿਤ ਤੁਮ ਹੀ ਜਾਣ, ਨਾਨਕ ਦਾਸ ਸਦਾ ਕੁਰਬਾਨੀ।
ਮਿੱਤ ਤੁਮ ਹੀ ਜਾਣੀ, ਨਾਨਕ ਸਦਾ।
ਬੋਲੋ ਜੀ ਸਤਿਨਾਮ ਸ੍ਰੀ ਵਾਹਿਗੁਰੂ ਵਾਹਿਗੁਰੂ। ਗੁਣਾ ਸਤਿਗੁਰੂ ਜੀਓ ਮਹਾਰਾਜ, ਬਿਨ ਬੋਲਿਆ ਸਭ ਕੁਛ ਜਾਣਦਾ, ਕਿਸ ਆਗੇ ਕੀਜੇ ਅਰਦਾਸ ਸਤਿਗੁਰੂ। ਆਪਣੇ ਗੁਰਸਿੱਖ ਪਰਿਵਾਰਾਂ ਦੇ ਨਾਮ ਆਪ ਹੀ ਜਾਣਦੇ ਸਤਿਗੁਰੂ ਜੀਓ। ਆਪ ਜੀ ਦੇ ਚਰਨ ਕਮਲਾਂ ਪਾਸ ਸੰਗਰਾਂਦ ਦੇ ਦਿਹਾੜੇ ਨੂੰ ਮੁੱਖ ਰੱਖਦੇ ਹੋਏ ਅਰਦਾਸਾਂ ਬੇਨਤੀਆਂ ਜੋਦੜੀਆਂ ਕਰਦਿਆਂ ਸਤਿਗੁਰੂ ਹਰ ਇੱਕ ਮਾਈ ਭਾਈ ਦੀ ਅਰਦਾਸ ਬੇਨਤੀ ਪ੍ਰਵਾਨ ਕਰਨੀ, ਮਿਹਰ ਭਰਿਆ ਹੱਥ ਰੱਖਣਾ, ਚੜ੍ਹਦੀ ਕਲਾ ਬਖਸ਼ਿਸ਼ ਕਰਨੀ, ਦਰੋ ਘਰੋਂ ਗੁਰਸਿੱਖੀ ਜੀਵਨ ਬਖਸ਼ਿਸ਼ ਕਰਨਾ, ਨਾਮ ਬਾਣੀ ਨਾਲ ਜੋੜੀ ਰੱਖਣਾ ਸਤਿਗੁਰੂ ਜੀਓ। ਮਨ ਦੇ ਮਨੋਰਥ ਪੂਰੇ ਕਰਨੇ, ਤੰਦਰੁਸਤੀਆਂ ਬਖਸ਼ਿਸ਼ਾਂ ਕਰਨੀਆਂ, ਦੇਹ ਅਰੋਗਤਾ ਦਾ ਦਾਨ ਬਖਸ਼ਿਸ਼ ਕਰਨਾ ਮਹਾਰਾਜ, ਆਪਣੇ ਗੁਰੂ ਘਰ ਦੀ ਪ੍ਰੀਤੀ ਬਖਸ਼ਿਸ਼ ਕਰਨੀ ਮਹਾਰਾਜ ਜੀ, ਚੜ੍ਹਦੀਆਂ ਕਲਾ ਬਖਸ਼ਿਸ਼ਾਂ ਕਰਨੀਆਂ। ਆਪ ਜੀ ਦੀ ਪਾਵਨ ਹਜ਼ੂਰੀ ਅੰਦਰ ਸਤਿਗੁਰੂ ਜੀ ਗੁਰਸਿੱਖ ਪਰਿਵਾਰ ਵੱਲੋਂ ਪੰਚਮ ਕੜਾਹ ਪ੍ਰਸ਼ਾਦ ਦੀਆਂ ਦੇਗਾਂ ਗੁਰੂ ਕੇ ਲੰਗਰ ਹਾਜ਼ਰ ਹਨ। ਦਰ ਪਰਿਵਾਰ ਨੂੰ ਇਹ ਪਰਿਵਾਰ ਨੂੰ ਪ੍ਰਸ਼ਾਦ ਲੰਗਰ ਆਪ ਜੀ ਦੀ ਸਾਧ ਸੰਗਤ ਕੋ ਵਰਤੇ, ਜੋ ਜੀ ਛਕੇ ਆਪ ਜੀ ਦਾ ਪਵਿੱਤਰ ਵਾਹਿਗੁਰੂ ਨਾਮ ਜਪੇ, ਆਪ ਆਪਣਾ ਹੁਕਮਨਾਮਾ ਬਖਸ਼ ਕੇ ਸੰਗਤਾਂ ਨੂੰ ਨਿਹਾਲ ਕਰੋ, ਕਰਤਾਰਥ ਕਰੋ। ਸੇਈ ਪਿਆਰੇ ਮੇਲ ਜਿਨ੍ਹਾਂ ਮਿਲਿਆ ਆਪ ਜੀ ਦਾ ਨਾਮ ਚਿਤਾਵੇ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ। ਆਗਿਆ ਭਈ ਅਕਾਲ ਕੀ, ਸਭ ਸਿੱਖਨ ਕੋ ਹੁਕਮ ਹੈ। ਗੁਰੂ ਗ੍ਰੰਥ ਜੀ ਮਾਨਿਓ, ਜੋ ਪ੍ਰਭ ਕੋ ਮਿਲ ਬੂਝੈ। ਰਾਜ ਕਰੇਗਾ ਖਾਲਸਾ, ਖੁਆਰ ਹੋਏ ਸਭ ਮਿਲੇਂਗੇ। ਵਾਹਿਗੁਰੂ ਨਾਮ ਜਹਾਜ ਹੈ, ਜੋ ਸਰਦਾ ਕਰ ਸੇਵਤੇ ਵਾਹਿਗੁਰੂ। ਖੰਡਾ ਜਾ ਕੇ ਹੱਥ ਮੈਂ, ਸੋ ਹਮਰੀ ਰਛਿਆ ਕਰੇ, ਸੋ ਸਭਨਾ ਕੀ ਰਛਿਆ ਕਰੇ।
ਬੋਲੇ ਸੋ ਨਿਹਾਲ। ਹੋਰੇ ਭਰੇ ਏਕ ਮੁਲ ਨਾਹੀ, ਅੰਮ੍ਰਿਤ ਛਾੜ ਵਿਖੇ ਬਿਖ ਖਾਈ। ਮਾਇਆ ਮੋਹ ਭਰਮ ਪੈ ਭੂਲੇ, ਸੁਤ ਦਾਰਾ ਸਿਉ ਪ੍ਰੀਤ ਲਗਾਈ। ਹਰ ਸਤਿਗੁਰ ਪ੍ਰਸਾਦ। ਭਵ ਭਰਮ ਭੁਲਾਣੀਆਂ, ਦੂਜੇ ਲਗਾ ਹੇਤ। ਲੱਖ ਸਿੰਗਾਰ ਬਣਾਇਆ ਕਾਰਜ, ਜਿਤ ਦਿਨ ਦੇ ਬਿਨਸਸੀ ਤਿਤ ਵੇਲੇ ਕੈਸਨ ਪ੍ਰੇਤ। ਪਕੜ ਚਲਾਇਨ ਦੂਤ ਜਮ, ਕਿਸੇ ਨ ਦੇਨੀ ਭੇਤ। ਛੱਡ ਖੜੋਤੇ ਖਿਨੇ ਮਾਹੇ, ਜਿਨ ਸਿਉ ਲਗਾ ਹੇਤ। ਹੱਥ ਮਰੋੜੇ ਤਨ ਕਪੇ, ਸਿਆਹੁ ਹੋਆ ਸੇਤ। ਜਿਹਾ ਬੀਜੇ ਸੋਣ ਮੈਂ, ਕਰਨਾ ਸੰਦੜਾ ਖੇਤ। ਨਾਨਕ ਪ੍ਰਭ ਸ਼ਰਨਾਗਤੀ, ਚਰਨ ਮੋਹਿਤ ਪ੍ਰਭ ਦੇਤ। ਸੇ ਭਵ ਨਰਕ ਨ ਪਾਈਐ, ਗੁਰ ਰਖਣ ਵਾਲਾ ਹੇਤ। ਸੇ ਭਵ ਨਰਕ ਨ ਪਾਈਐ, ਗੁਰ ਰਖਣ ਵਾਲਾ ਹੇਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੁਗੋ ਜੁਗ ਅਟਲ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਨਿੱਘੀ ਗੋਦ ਵਿੱਚ ਜੁੜ ਬੈਠੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੁਝ ਕੁਝ ਸਾਡੇ ਕੋਲ ਬੇਨਤੀਆਂ ਹਨ ਜੋ ਅਸੀਂ ਤੁਹਾਨੂੰ ਕਰਨ ਲੱਗੇ ਹਾਂ। ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਕੀ ਆਉਣ ਵਾਲੇ ਚੌਵੀ ਤਰੀਕ, ਚੌਵੀ ਮਾਰਚ, ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਦਾ ਪਹਿਲਾ ਪ੍ਰਕਾਸ਼ ਪੁਰਬ, ਜਿਹੜਾ ਇੱਥੇ ਸੈਕਟਰ ਦੋ ਗੁਰਦੁਆਰੇ ਸਾਹਿਬ ਬੜੀ ਧੂਮਧਾਮ ਨਾਲ, ਸ਼ਰਧਾ ਭਾਵਨਾ ਨਾਲ ਮਨਾਇਆ ਜਾਂਦਾ ਹੈ। ਔਰ ਉਹਦੇ ਬਾਅਦ।
ਹਾਂਜੀ, ਤੇ ਵੀਰ ਜੀ ਹੁਣੇ ਸੰਬੋਧਿਤ ਕਰਕੇ ਹਟੇ ਤੇ ਉਸ ਤੋਂ ਬਾਅਦ ਸਾਡੇ ਗੁਰਦੁਆਰਾ ਸਾਹਿਬ ਵਿਖੇ ਡਾਕਟਰਾਂ ਦੀ ਟੀਮ ਆਈ ਸੀ, ਜਿਹੜੇ ਵੀ ਹਾਰਟ ਪੇਸ਼ੈਂਟ ਨੇ ਤੇ ਜਿਨ੍ਹਾਂ ਨੂੰ ਹੋਰ ਵੀ ਲੀਵਰ ਦੀਆਂ ਮਤਲਬ ਇੰਟਰਨਲ ਜਿਹੜੇ ਆਰਗਨਸ ਦੀਆਂ ਜਿਨ੍ਹਾਂ ਨੂੰ ਪ੍ਰੋਬਲਮ ਹੁੰਦੀਆਂ ਨੇ, ਉਹਨਾਂ ਵਾਸਤੇ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਉਪਰਾਲਾ ਸੀ। ਤੇ ਇਹ ਡਾਕਟਰ ਸਾਹਿਬ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਹੈ ਗੁਰਦੁਆਰਾ ਬੰਗਲਾ ਸਾਹਿਬ ਜਿੱਥੇ ਫ੍ਰੀ ਇਲਾਜ ਚੱਲਦਾ ਹੈ, ਉੱਥੇ ਵੀ ਸੇਵਾ ਨਿਭਾ ਰਹੇ ਨੇ। ਤੇ ਸੰਗਤ ਜੀ, ਬਹੁਤ ਵੱਡਾ ਚਲੋ ਉਪਰਾਲਾ ਹੈ ਕਿ ਇਹੋ ਜਿਹੇ ਗੁਰਦੁਆਰੇ ਕਮੇਟੀਆਂ ਰਲ ਮਿਲ ਕੇ ਇਹੋ ਜਿਹੇ ਕਾਰਜ ਜਿਹੜੇ ਕਰਦੇ ਨੇ, ਸੰਗਤਾਂ ਨੂੰ ਬਹੁਤ ਇਹਨਾਂ ਦਾ ਲਾਭ ਮਿਲਦਾ ਹੈ। ਤੇ ਚਲੋ ਵਾਹਿਗੁਰੂ ਬਾਕੀ ਆਪਣੇ ਕੰਮ ਆਪ ਕਰਵਾਉਂਦੇ ਨੇ। ਤੇ ਇਹਨਾਂ ਡਾਕਟਰਾਂ ਨੇ ਸਾਨੂੰ ਇਹ ਦੱਸਿਆ ਕਿ ਤੁਸੀਂ ਕਿਸੇ ਵੀ ਤਰ੍ਹਾਂ ਦੀ ਤੁਹਾਨੂੰ ਦਿੱਕਤ ਆ, ਤੁਸੀਂ ਆਪਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਦੱਸੋ ਤੇ ਤੁਹਾਡੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੁਹਾਨੂੰ ਕਾਰਡ ਬਣਾ ਕੇ ਦੇਵੇਗੀ ਤੇ ਫਿਰ ਜੋ ਵੀ ਤੁਹਾਡਾ ਇਲਾਜ ਹੋਏਗਾ ਉਹ ਕੀਤਾ ਜਾਏਗਾ।
ਤੇ ਤੁਸੀਂ ਪੂਰੀ ਵੀਡੀਓ ਵੇਖਿਓ, ਪੂਰਾ ਵਲੌਗ ਵੇਖਿਓ। ਵਲੌਗ ਵੇਖਣ ਵਾਸਤੇ ਤੁਹਾਡਾ ਬਹੁਤ ਜ਼ਿਆਦਾ thank you so ਮੱਚ। ਤੇ ਹੋਰ ਜਿਹੜੀ ਵੀ ਤੁਹਾਨੂੰ ਕਮੀ ਪੇਸ਼ੀ ਨਜ਼ਰ ਆਉਂਦੀ ਹੈ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ, ਅਸੀਂ ਉਸ ਗਲਤੀ ਨੂੰ ਜ਼ਰੂਰ ਸੁਧਾਰਾਂਗੇ।
ਹੁਣ ਇਹਨਾਂ ਨੂੰ ਲੋ, ਜਿਹੜੇ ਮਗਰੋਂ ਆਏ ਆ, ਪਿੱਛੋਂ ਲੈਣ ਆਏ ਆ, ਉਧਰੋਂ ਆਏ ਆ। ਹੋਰ ਕੀ ਆ, ਹੋਰ ਕਿੱਦਾਂ ਹੀ ਆਖਣਾ ਹੁਣ। ਚਲੋ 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 ਭੈਣਾ।
ਵੀਡੀਓ ਵੀ ਹੈਗੀ ਇੱਕ ਦੀ। ਅੱਜ ਭਾਈ ਇੱਧਰ ਵੀ ਦੇਈ ਜਾ। ਆਏ ਅਮਨ, ਇੱਧਰ ਵੀ ਦੇਈ ਜਾ, ਦੋਨੋਂ ਪਾਸੇ ਦੇ ਦੋ।
ਜਲਦੀ ਜਲਦੀ ਕਰੋ, ਜਲਦੀ ਜਲਦੀ ਕਰੋ, ਕਰੋ, ਦੇਖ ਜਾਓ।
ਹੂੰ ਇਸ ਤਰ੍ਹਾਂ ਨਾ ਕਰ। ਚਲੋ ਚਲੋ।
ਮੇਰੀ ਬਣਾਈ।